ਹੈਲੋ, ਹਾਂਜੀ।
ਹੈਲੋ। ਸਰ ਨਮਸਕਾਰ ਜੀ।
ਨਮਸਕਾਰ ਜੀ।
ਇਹ ਸਰ ਮਿਊਨਸੀਪੈਲਿਟੀ ਤੋਂ ਗੱਲ ਕਰ ਰਹੇ ਜੀ?
ਹਾਂਜੀ, ਨਗਰ ਨਿਗਮ ਮਿਊਨਸੀਪੈਲਿਟੀ ਦੇ ਦਫ਼ਤਰ 'ਚ ਬੋਲ ਰਿਹਾ ਜੀ, ਦੱਸੋ।
ਸਰ ਇੱਕ ਬੇਨਤੀ ਕਰਨੀ ਸੀ ਸਰ, ਨਾ ਕੁੱਤਾ ਮਰ ਗਿਆ ਸਰ ਘਰ ਦੇ ਬਾਹਰ ਤੇ ਉਹ ਕੋਈ ਬੰਦਾ।
ਤੇ ਇਹ 'ਚ ਅਸੀਂ ਕਰ ਸਕਦੇ ਹਾਂ?
ਸਰ ਮੈਂ ਕਿਹੜਾ ਤੁਹਾਨੂੰ ਕੁਛ ਕਰਨ ਨੂੰ ਕਹਿ ਰਿਹਾ, ਮੈਂ ਕਿਹਾ ਬੰਦੇ ਭੇਜ ਕੇ ਚੁਕਾ ਦਿਓ ਸਰ, ਬਹੁਤ ਬੋ ਆ ਰਹੀ ਜੀ।
ਨਹੀਂ, ਅਸੀਂ ਥੋੜ੍ਹੀ ਮਾਰਿਆ ਕੁੱਤਾ।
ਸਰ ਮੈਂ ਨਹੀਂ ਕਹਿ ਰਿਹਾ ਤੁਸੀਂ ਮਾਰਿਆ, ਮੈਂ ਕਹਿੰਦਾ ਕਿ ਉਹ ਚੁਕਾ ਦਿਓ ਭਾਜੀ, ਉਹ ਬੋ ਬੜੀ ਆਉਂਦੀ ਹੈ ਨਾ, ਨਿਆਣਿਆਂ ਨੇ ਆਉਣਾ ਸਕੂਲ ਤੋਂ ਤੇ ਉਹ ਗੰਦਾ ਜਿਹਾ ਲੱਗਦਾ ਭਾਜੀ ਪਿਆ, ਚੱਕ ਦਿਓ, ਗਲੀ 'ਚ ਐਵੇਂ ਮਰਿਆ ਪਿਆ ਆ।
ਹਾਂ। ਭਾਜੀ ਅਸੀਂ ਵਿਹਲੇ ਨਹੀਂ ਨਾ ਬੈਠੇ, ਤੁਸੀਂ ਹੁਣੇ ਕਿਹਾ ਵੀ ਕੁੱਤਾ ਮਰ ਗਿਆ ਚੱਕ ਕੇ ਲੈ ਜਾਈਏ। ਇੱਥੇ ਇਹ ਬੰਦੇ ਥੋੜ੍ਹੇ ਐਸੇ ਵਰਕਰ ਥੋੜ੍ਹੇ ਲੱਗੇ ਹੋਏ ਇੱਧਰ ਉੱਧਰ ਬਿਜੀ ਹੈਗੇ ਆ।
ਭਾਜੀ ਕੋਈ ਨਹੀਂ ਭੇਜ ਭਾਜੀ, ਪਤਾ ਕੀ ਬਹੁਤ ਘਰ 'ਚ ਬਹੁਤ ਫੈਲੀ ਹੋਈ ਭਾਜੀ ਇੰਨੀ।
ਚੈੱਕ ਕਰ ਲਓ ਤੁਹਾਡੇ ਆਪਣੇ ਘਰ 'ਚੋਂ ਕਿਸੇ ਚੀਜ਼ 'ਚ ਨਾ ਆਉਂਦੀ ਹੋਵੇ ਬੋ, ਜੇ ਇੰਨੀ ਜ਼ਿਆਦਾ ਬੋ ਆਉਣ ਡਈ ਹੈ। ਕਿੰਨਾ ਟਾਈਮ ਹੋਇਆ ਕੁੱਤੇ ਮਰੇ ਨੂੰ?
ਉਹ ਭਾਜੀ ਘਰ ਜੇ ਭਾਜੀ ਕੁੱਤਾ ਬਸ ਆਹ ਦੁਪਹਿਰ ਨੂੰ ਮਰਿਆ।
ਦੁਪਹਿਰ ਨੂੰ ਤੁਹਾਡੇ ਸਾਹਮਣੇ ਮਰਿਆ ਤੁਹਾਡੀਆਂ ਅੱਖਾਂ ਦੇ?
ਹਾਂਜੀ ਹਾਂਜੀ, ਮੇਰਾ ਉਹ ਮਰਿਆ ਸਾਹਮਣੇ ਹੀ ਮਰਿਆ ਮੇਰੇ।
ਕਿੱਦਾਂ ਮਰਿਆ?
ਭਾਜੀ ਐਂ ਕਰਕੇ।
ਨਹੀਂ ਐ ਮਤਲਬ ਸਮਝੇ ਨੂੰ ਤੁਸੀਂ, ਮਤਲਬ ਮਾਰਿਆ ਕਿਸੇ ਨੇ ਕੁੱਤਾ ਜਾਂ ਆਪ ਹੀ ਨੈਚੁਰਲ ਡੈਥ ਹੋਈ, ਕੀ ਹੋਇਆ ਕੀ ਕੁੱਤੇ ਨੂੰ?
ਭਾਜੀ ਭਾਜੀ ਉਹਦੀ ਇਹ ਆਪਣੀ ਹੁਣ ਸਾਨੂੰ ਕੀ ਪਤਾ, ਮੈਂ ਭਾਈ ਉਹਦਾ ਉਹ ਥੋੜੀ ਕਰਾਇਆ ਵਾ, ਮੈਨੂੰ ਕੀ ਪਤਾ ਕਿੱਦਾਂ ਮਰਿਆ। ਤੁਸੀਂ ਹੋਰ ਹੀ ਸਵਾਲ ਕਰੀ ਜਾਂਦੇ ਹੋ ਭਾਜੀ।
ਨਹੀਂ ਤੁਸੀਂ ਹੁਣੇ ਕਿਹਾ ਤੁਹਾਡੇ ਸਾਹਮਣੇ ਮਰਿਆ ਨਾ, ਤੁਸੀਂ ਕਿਹਾ ਤੁਹਾਡੇ ਸਾਹਮਣੇ ਮਰਿਆ ਕੁੱਤਾ।
ਭਾਜੀ ਉਹਦਾ ਪੋਸਟਮਾਰਟਮ ਕਰਾਇਆ, ਮੈਨੂੰ ਕੀ ਪਤਾ ਕਿੱਦਾਂ ਮਰਿਆ ਯਾਰ, ਕੁੱਤਾ ਮਰਿਆ ਪਿਆ ਸਾਡੇ ਘਰ ਦੇ ਬਾਹਰ ਮਰਿਆ ਪਿਆ ਆ, ਉਹ ਚੱਕੋ ਆ ਗਏ।
ਨਹੀਂ ਮੇਰੀ ਗੱਲ ਸੁਣ ਜੀ, ਪ੍ਰੋਬਲਮ ਕੀ ਜੇ ਕੁੱਤਾ ਮਰ ਹੀ ਗਿਆ, ਉਹ ਵੀ ਇੱਕ ਜੀਵ ਆ, ਇੱਦਾਂ ਤੁਹਾਨੂੰ ਇਨਸਲਟ ਨਹੀਂ ਕਰਨੀ ਚਾਹੀਦੀ ਡੈੱਡ ਬੋਡੀ ਦੀ।
ਉਹ ਮੇਰਾ ਦਾਦਾ ਲੱਗਦਾ ਯਾਰ ਉਹ ਡੈੱਡ ਬੋਡੀ, ਕਿਹੜੀਆਂ ਗੱਲਾਂ ਕਰਨ ਡਿਆ ਉਹਨੂੰ ਯਾਰ।
ਦੇਖੋ ਦੇਖੋ ਹੋ ਵੀ ਸਕਦਾ ਸ਼ਰਾਧ ਚੱਲ ਰਹੇ ਆ, ਤੁਸੀਂ ਇਹ ਪਾਪ ਨਾ ਖੱਟੋ, ਮੈਂ ਤੁਹਾਨੂੰ ਦੱਸਾਂ ਗੱਲ, ਇਹੋ ਜਿਹੀਆਂ ਗੱਲਾਂ ਨਾ ਕਰੋ।
ਉਹ ਮੇਰੇ ਪੂਰਵਜ ਆ, ਉਹ ਪੁਰਖੇ ਆ, ਸ਼ਰਾਧ ਚੱਲਦੇ ਵੀਰੇ, ਮੈਂ ਸ਼ਰਾਧ ਕਰਨਾ ਯਾਰ, ਮੈਂ ਉਹਦਾ ਪੰਡਤ ਬੁਲਾ ਕੇ ਕਿਹੜਾ ਕਰਮ ਕਰਾਵਾਂ, ਕਿਹੋ ਜਿਹੀਆਂ ਗੱਲਾਂ ਕਰਦੇ ਭਾਜੀ। ਮੈਂ ਤੁਹਾਨੂੰ ਬੇਨਤੀ ਕਰਦਾ ਕਿ ਆਹ ਕੁੱਤਾ ਮਰਿਆ ਪਿਆ, ਆ ਕੇ ਚਲੋ ਯਾਰ, ਸਰਕਾਰ ਤੁਹਾਨੂੰ ਤਨਖਾਹ ਵੀ ਦਿੰਦੀ ਆ।
ਭਾਈ ਤਨਖਾਹ ਕੁੱਤੇ ਮਰੇ ਚੁੱਕਣ ਦੀ ਥੋੜ੍ਹੀ ਦਿੰਦੀ ਹੈ। ਹੁਣ ਕੁੱਤਾ ਮਾਰਤਾ ਤੁਸੀਂ ਹੈਂ ਤੇ ਚੁੱਕਣ ਅਸੀਂ ਆਈਏ?
ਉਹ ਮੈਂ ਕਦੋਂ ਮਾਰਿਆ ਭਰਾਵਾ, ਆਪ ਹੀ ਮਰਿਆ ਪਿਆ, ਮੈਂ ਤਾਂ ਤੁਹਾਨੂੰ ਦੱਸਣ ਡਿਆ ਭਾਜੀ ਬਾਹਰ ਕੁੱਤਾ ਮਰਿਆ, ਆ ਕੇ ਚੱਕੋ।
ਨਹੀਂ ਸਟਾਫ ਹੈ ਨਹੀਂ ਨਾ। ਮੇਰੀ ਗੱਲ ਜਿੰਨਾ ਚਿਰ ਮੇਰੀ ਗੱਲ, ਤੁਹਾਡੇ ਘਰ ਉਹ ਰੂਮ ਫਰੈਸ਼ਨਰ ਹੈਗਾ?
ਹਾਂਜੀ ਹੈਗਾ।
ਤੁਸੀਂ ਨਾ ਰੂਮ ਫਰੈਸ਼ਨਰ ਜਾ ਕੇ ਕੁੱਤੇ ਦੇ ਆਲੇ ਦੁਆਲੇ ਪੂਰਾ ਛਿੜਕਾਵ ਕਰ ਦਿਓ, ਠੀਕ ਆ, ਤਾਂ ਕਿ ਆਲੇ ਦੁਆਲੇ ਬੋ ਨਾ ਫੈਲੇ ਉਹਦੀ।
ਨਹੀਂ ਮੈਂ ਇੱਦਾਂ ਕਰਦਾ, ਮੈਂ ਬਰਫ਼ ਦੇ ਬਲੋਕ ਵੀ ਮੰਗਾਉਣਾ, ਨਾਲੇ ਪੱਖਾ ਵੀ ਲਾ ਦਿੰਦਾ ਉੱਧਰ ਨੂੰ ਕਰਕੇ, ਨਾਲੇ ਉੱਧਰ ਦਰੀ ਵਿਛਾ ਕੇ ਰੋਣ ਵੀ ਲੱਗ ਪੈਂਦਾ। ਉਹ ਯਾਰ ਕਿਹੋ ਜਿਹੀਆਂ ਗੱਲਾਂ ਕਰ।
ਇਹ ਤਾਂ ਬੜੀ ਅੱਛੀ ਗੱਲ ਹੈ, ਇੱਕ ਜੀਵ ਦੀ ਤੁਸੀਂ ਹੈ ਨਾ ਇੰਨੀ ਜ਼ਿਆਦਾ ਇੱਜ਼ਤ ਕਰੋਗੇ, ਉਹਦਾ ਅੰਤਿਮ ਸੰਸਕਾਰ, ਮੈਂ ਤਾਂ ਕਹਿੰਦਾ ਸਗੋਂ ਆਪ ਹੀ ਚੱਕ ਕੇ ਉਹਨੂੰ ਦੱਬ ਦਿਓ ਪਰੇ ਜਾ ਕੇ।
ਚਲੋ ਭਾਜੀ ਫਿਰ ਚੰਦਨ ਦੀਆਂ ਲੱਕੜੀਆਂ ਤੁਸੀਂ ਬੁੱਕ ਕਰਾ ਦਿਓ ਸ਼ਮਸ਼ਾਨ ਘਾਟ।
ਨਹੀਂ ਮੇਰੀ ਗੱਲ ਸੁਣ
ਉਹ ਯਾਰ ਭਾਜੀ ਕਿਹੋ ਜਿਹੀਆਂ ਗੱਲਾਂ ਕਰਦੇ ਹੋ ਯਾਰ, ਮਿਊਨਸੀਪਾਲਟੀ ਮੈਂ ਫੋਨ ਕੀਤਾ ਕਿ ਕੋਈ ਜਮਾਦਾਰ ਕੋਈ ਬੰਦਾ ਭੇਜ ਕੇ ਯਾਰ ਕੁੱਤਾ ਚੁਕਾਓ, ਤੁਸੀਂ ਅੱਗੇ ਮੈਨੂੰ ਕਹਿੰਦੇ ਹੋ ਮੈਂ ਅਫਸੋਸ ਕਰਨਾ।
ਯਾਰ, ਅਸੀਂ ਕੁੱਤੇ ਚੁੱਕਣ ਨੂੰ ਰੱਖੇ ਬੰਦੇ, ਅਸੀਂ ਸਟਾਫ ਮਰੇ ਕੁੱਤੇ ਚੁੱਕਣ ਨੂੰ ਰੱਖਿਆ?
ਤੇ ਭਾਜੀ ਸਟਾਫ ਹੈਗਾ, ਹੋਰ ਤਨਖਾਹਾਂ ਕਾਹਦੀਆਂ ਲੈਂਦੇ ਬੰਦੇ ਉਹ?
ਯਾਰ ਕੁੱਤੇ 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 ਸਾਹਮਣੇ ਨੂੰ ਤੈਨੂੰ ਕੁੱਤਾ, ਮੈਂ ਉਹ ਕਹਿ ਰਿਹਾ ਕੁੱਤਾ ਮਰਿਆ ਤੇ ਕੁੱਤੇ ਮਰੇ ਕੁੱਤੇ ਚੁੱਕਣ ਦੀ ਸਿਰਫ ਤਨਖਾਹ ਮਿਲਦੀ ਸਾਨੂੰ। ਕੀ ਕਹਿਣਾ ਕੀ ਚਾਹੁੰਦੇ ਸਾਨੂੰ? ਇਹਨਾਂ ਕੁੱਤੇ ਕੰਮਾਂ ਵਾਸਤੇ ਦਫ਼ਤਰ ਖੋਲ੍ਹਿਆ ਸੀ ਨਗਰ ਨਿਗਮ ਦਾ। ਕੁੱਤਾ ਮਰਿਆ, ਕੁੱਤਾ ਮਰਿਆ, ਕੁੱਤਾ ਮਰਿਆ। ਤੁਹਾਨੂੰ ਕਹਿੰਦਾ ਮੈਂ ਸ਼ਰਾਧ ਖਤਮ ਹੋਣਾ ਦੋ ਯਾਰ, ਸ਼ਰਾਧ ਖਤਮ ਹੋਣਾ ਦੋ ਭਾਜੀ, ਨਾਲੇ ਸਟਾਫ ਵਿਹਲਾ ਹੋ ਜਾਏਗਾ ਥੋੜ੍ਹਾ ਜਿਹਾ, ਫਿਰ ਚੁਕਾ ਦਿਆਂਗੇ ਕੁੱਤਾ।
ਉਹ ਇੱਕ ਕੋਈ ਮਰਿਆ, ਤੂੰ ਤਾਂ ਕਿੰਨੇ ਮਾਰਤੇ। ਉਹ ਇਹ ਤਾਂ ਪੁੰਨ ਦਾ ਕੰਮ ਆ, ਉਹ ਮੁੰਡੇ ਦਾ ਵਿਆਹ ਕਰਨਾ ਯਾਰ ਤੂੰ।
ਭਾਈ ਗੱਲ ਨਹੀਂ ਸਮਝਦੇ। ਦੇਖੋ ਕੁੱਤਾ ਉਹ ਲਾਸ਼ ਆ, ਠੀਕ ਹੈ ਨਾ? ਆਪਾਂ ਲਾਸ਼ ਦੀ ਨਾ ਆਪਾਂ ਉਹ ਇਨਸਲਟ ਨਹੀਂ ਕਰ ਸਕਦੇ। ਆਪਾਂ ਨਾ ਬੜੇ ਅਦਬ ਨਾਲ ਉਹਨੂੰ ਅਸੀਂ ਲੈ ਕੇ ਜਾਵਾਂਗੇ। ਜੇ ਉਹਨਾਂ ਦਿਨ ਤੱਕ ਆਪਾਂ ਦੇਖੋ ਨਾ, ਹੁਣ ਥੋੜ੍ਹੇ ਦਿਨ ਤੱਕ ਹੋ ਸਕਦਾ, ਮੇਰੀ ਗੱਲ ਸੁਣੋ, 3-4 ਦਿਨ ਹੋਰ ਰੁਕ ਜਾਓ, ਕਾਵਾਂ ਕੂਵਾਂ ਨੇ ਉੱਤੋਂ ਇੱਲਾਂ ਨੇ ਖਾ ਜਾਣਾ ਕੁੱਤਾ ਸਾਰਾ ਹੀ ਜਿਹੜਾ ਮਰਿਆ ਪਿਆ, ਬੋ ਹਟ ਜਾਣੀ।
ਉਹ ਭਾਜੀ ਉਹਨੇ ਫੁੱਲ ਕੇ ਫਾਟ ਜਾਣਾ, ਉਹਨੇ ਬੋ ਹੋਰ ਆ ਜਾਣੀ ਮੁਹੱਲੇ 'ਚ। ਮੈਂ ਗੱਲ ਸੁਣ, ਮੈਂ ਪ੍ਰੈਸ ਬੁਲਾ ਕੇ ਤੁਹਾਡਾ ਇੱਥੇ ਜਲੂਸ ਕਢਾਊਂਗਾ।
ਭਾਈ ਕੀ ਦੀ ਬੋ ਬੋ ਲਾਈ, ਬੋ ਬੋ ਲਾਈ।
ਮੈਂ ਪ੍ਰੈਸ ਬੁਲਾ ਲੈਣੀ ਕਿ ਮੈਂ ਮਿਊਨਸੀਪਾਲਟੀ ਵਾਲਿਆਂ ਨੂੰ ਫੋਨ ਕੀਤਾ ਸੀ।
ਨਹੀਂ ਨਹੀਂ, ਤੁਸੀਂ ਪ੍ਰੈਸ ਜੋ ਬੁਲਾਉਣੀ ਨਾ, ਤੁਸੀਂ ਆਪ ਕਿਉਂ ਨਹੀਂ ਚੁੱਕ ਲੈਂਦੇ ਫਿਰ? ਤੁਸੀਂ ਐਡੇ ਸਿਆਣੇ ਬਣਦੇ ਹੋ ਜੇ ਤੁਸੀਂ ਪ੍ਰੈਸ ਕੀ ਪ੍ਰੈਸ ਮੀਟਿੰਗ ਕਰੋਗੇ?
ਉਹ ਯਾਰ ਅਸੀਂ ਕਿੱਥੇ ਚੁੱਕ ਲਈਏ, ਉਹ ਬੋਲਦੀ ਉਹਦੇ ਤੋਂ ਯਾਰ, ਉਹਨੂੰ ਪਤਾ
ਕੀ ਪ੍ਰੈਸ ਮੀਟਿੰਗ ਕਰੋਗੇ ਯਾਰ? ਮਰੇ ਕੁੱਤੇ ਤੇ ਪ੍ਰੈਸ ਮੀਟਿੰਗ ਰੱਖੋਗੇ? ਮਰੇ ਕੁੱਤੇ ਦੀ ਖਬਰਾਂ ਛਪਾਓਗੇ ਤੁਸੀਂ?
ਭਾਜੀ ਉਹ 'ਚ ਬੋ ਆਉਂਦੀ ਆ, ਉਹ ਬਾਅਦ 'ਚ ਉਹਨੂੰ ਕੋਈ ਬਿਮਾਰੀ ਬਮੂਰੀ ਲੱਗੀ।
ਉਹ ਯਾਰ ਕੁੱਤੇ 'ਚੋਂ ਬੋ ਹੀ ਆਉਣੀ ਕੁੱਤੇ, ਮੈਂ ਕਿਹੜਾ ਕਹਿਣ ਡਿਆ ਵੀ ਕੁੱਤੇ 'ਚੋਂ ਬੋ ਨਹੀਂ ਆਉਣੀ, ਕੁੱਤੇ 'ਚੋਂ ਖੁਸ਼ਬੂ ਆਉਣੀ ਆ। ਬੋ ਦੀ ਠੀਕ ਆ, ਆਪਾਂ ਇੰਡੀਆ 'ਚ ਰਹਿੰਦੇ, ਕੋਈ ਚੱਕਰ ਨਹੀਂ ਹੁੰਦਾ ਐਡਾ ਬੋ ਬੂ ਦਾ। ਐਦਾਂ ਨਹੀਂ ਕਰੀਦਾ ਹੁੰਦਾ ਕਿਸੇ ਜੀਵ ਦੀ ਨਾ, ਮਤਲਬ ਇੱਕ ਤਾਂ ਲਾਸ਼ ਪਈ ਆ ਕਿਸੇ ਜੀਵ ਦੀ, ਤੁਸੀਂ ਮਜ਼ਾਕ ਬਣਾ ਰਹੇ ਹੋ ਉੱਤੋਂ ਬੋ ਬੋ ਕਹਿ ਕੇ।
ਉਹ ਕੁੱਤਾ ਮਰਿਆ, ਲਾਸ਼ ਕਿੱਦਾਂ ਉਹ ਕਿਤੇ ਕੋਈ ਐਮਐਲਏ ਮਰ ਗਿਆ ਕਿ ਐਮਸੀ ਮਰ ਗਿਆ ਯਾਰ।
ਉਹ ਯਾਰ ਮਰਨ ਤੋਂ ਬਾਅਦ ਕੁੱਤਾ ਵੀ ਲਾਸ਼ ਹੀ ਬਣਦਾ, ਹੋਰ ਕੀ ਉਹਨੇ ਹਿਰਨ ਬਣ ਜਾਣਾ। ਉਹਦੇ ਆਲੇ ਦੁਆਲੇ ਕੋਈ ਹੋਰ ਕੁੱਤਾ ਨਹੀਂ ਹੈਗਾ? ਜਾਂ ਕੁੱਤੇ ਕਾਤੇ ਉਹਦੇ ਆਲੇ ਦੁਆਲੇ, ਮਤਲਬ ਉਹਦੇ ਜਿਹੜੇ ਵਾਕਬ ਹੋਣ ਕੁੱਤੇ, ਤੁਹਾਨੂੰ ਪਛਾਣ ਹੈ ਕੁੱਤੇ ਦੀ?
ਉਹ ਯਾਰ ਇੱਥੇ ਮਹੱਲੇ 'ਚ ਹੁੰਦਾ ਸੀ, ਮਰ ਗਿਆ, ਹੁਣ ਦੋ ਚਾਰ ਕੁੱਤੇ ਹੋਰ ਵੀ ਆਸੇ ਪਾਸੇ ਹੋਣੇ ਆ।
ਨਹੀਂ ਨਹੀਂ, ਇਹ ਤੁਹਾਡੇ ਮੁਹੱਲੇ 'ਚ ਰਹਿੰਦਾ ਸੀ ਕੁੱਤਾ, ਤੁਹਾਨੂੰ ਇੰਨਾ ਪਤਾ ਕਿ ਜਾਂ ਫਿਰ
ਹਾਂਜੀ ਹਾਂਜੀ ਹਾਂ, ਉਹ ਇੱਥੇ ਆਹ ਗਲੀ ਦਾ ਹੀ ਹੈ ਕੁੱਤਾ ਯਾਰ।
ਗਲੀ ਦਾ ਕੁੱਤਾ ਵਾ? ਤੇ ਹੋਰ ਵੀ ਕੁੱਤੇ ਹੁੰਦੇ ਸੀ ਇਹਦੇ ਆਲੇ ਦੁਆਲੇ ਹੋਰ?
ਹਾਂਜੀ ਹਾਂ ਹੁੰਦੇ ਆ
ਭਾਜੀ ਮੇਰੀ ਗੱਲ ਸੁਣੋ, ਪਤਾ ਕੀ ਗੱਲ ਆ, ਉਹਨਾਂ ਕੁੱਤਿਆਂ ਨੂੰ ਫਿਰ ਪਤਾ ਲੱਗ ਲੈਣ ਦਿਓ, ਕੀ ਪਤਾ ਅਗਲਿਆਂ ਨੇ ਅਫਸੋਸ ਕਰਨਾ ਹੋਏ ਜਾਂ ਕੁਛ ਮਿਲਣਾ ਗਿਲਣਾ ਹੁੰਦਾ ਹੀ ਹੈ ਨਾ। ਮੈਨੂੰ ਐਂ ਲੱਗਦਾ ਵੀ ਆਪਾਂ ਨੂੰ ਥੋੜ੍ਹਾ ਜਿਹਾ ਇਨਸਾਨੀਅਤ ਜਿਹੜੀ ਨਾ ਆਪਣੀ 'ਚ ਜੀਵਿਤ ਰੱਖਣੀ ਚਾਹੀਦੀ ਹੈ। ਗਲੀ ਦਾ ਕੁੱਤਾ ਮਰਿਆ, ਤੁਸੀਂ ਇੱਦਾਂ ਗੱਲਾਂ ਕਰਦੇ ਪਏ।
ਭਾਜੀ, ਇਨਸਾਨੀਅਤ ਜੀ ਨਹੀਂ ਰੱਖਣੀ ਚਾਹੀਦੀ, ਕੁੱਤੇ ਖਾਣੀ ਜੀ ਨਹੀਂ ਰੱਖਣੀ ਚਾਹੀਦੀ। ਉਹ ਕੁੱਤਾ ਮਰਿਆ ਯਾਰ, ਮੇਰਾ ਦਾਦਾ ਨਹੀਂ ਮਰਿਆ।
ਮੈਂ ਕਿਹੜਾ ਕਹਿ ਰਿਹਾ, ਮੈਂ ਕਿਹੜਾ ਕਹਿਣ ਡਿਆ ਚੂਹਾ ਮਰਿਆ, ਕੁੱਤਾ ਮਰਿਆ, ਮੈਨੂੰ ਪਤਾ ਸਟਾਫ ਫਰੀ ਨਹੀਂ ਹੈਗਾ।
ਮੈਂ ਜਿਹੜੇ
ਦੇਖੋ ਸਟਾਫ ਫਰੀ ਹੋਏਗਾ, ਉਹਨੂੰ ਥੋੜ੍ਹੇ ਦਿਨ ਲੱਗ ਸਕਦੇ ਆ। ਉਹਨਾਂ ਚਿਰ ਤੁਸੀਂ ਬੋ ਦਾ ਇੰਤਜ਼ਾਮ ਕਰ ਲਓ ਕਿੱਦਾਂ ਖਤਮ ਕਰਨੀ ਹੈ।
ਉਹ ਵੀਰ ਜੀ ਨਾ ਯਾਰ, ਉਹ ਕੁੱਤਾ ਚੁਕਾਓ ਯਾਰ। ਹੈਲੋ ਉਹ ਵੀਰੇ, ਹੈਲੋ।
ਭਾਜੀ ਮੇਰੀ ਗੱਲ ਸੁਣੋ, ਬਾਅਦ 'ਚ ਫੋਨ ਕਰਿਓ ਨਾਲੇ ਨਾ, ਇਹ ਕੁੱਤੇ ਕਾਤੇ ਦੀ ਚੀਜ਼ਾਂ ਨਹੀਂ ਕਰਦੇ, ਸਾਨੂੰ ਹੋਰ ਬੜੇ ਕੰਮ ਹੈਗੇ ਆ, ਸਾਰੇ ਸ਼ਹਿਰ ਦੀ ਸਫਾਈ ਵੀ ਅਸੀਂ ਕਰਨੀ।
ਉਹ ਯਾਰ ਸਾਡਾ ਜੀਣਾ ਦੁੱਭਰ ਹੋ ਗਿਆ। ਮੈਂ ਹੈਲੋ ਭਾਜੀ, ਚੁਕਾਓ ਯਾਰ ਇਹਨੂੰ।
ਉਹ ਭਾਜੀ 3-4 ਦਿਨ ਚੱਲ ਜਾਓ, ਤੁਹਾਨੂੰ ਜ਼ਿਆਦਾ ਬੋ ਆਉਂਦੀ, ਘੁੰਮ ਫਿਰ ਆਓ, ਨਾਲੇ ਕਿਤੇ ਕੁੱਤਾ ਮਰਿਆ ਦੱਸ ਹੱਦ ਕਰਦੇ ਤੁਸੀਂ।
ਹੈਲੋ
ਹੈਲੋ ਓਏ ਛੋਟੂ, ਚਾਹ ਲਿਆ 3 ਕੱਪ ਯਾਰ।
ਉਹ ਯਾਰ ਇਹ ਜਿਹੜਾ ਛੋਟੂ ਨੂੰ ਚਾਹ ਕਹਿੰਦੇ ਉਹਨਾਂ ਕੁੱਤਾ ਆ ਕੇ ਚੱਕ ਲਵੇ।
ਉਹ ਯਾਰ ਛੋਟੂ ਬਾਹਰ ਦੁਕਾਨ ਤੇ ਕੰਮ ਕਰਦਾ, ਛੋਟੂ ਸਟਾਫ ਥੋੜ੍ਹੀ ਆ, ਸਾਡਾ ਸਟਾਫ ਬਾਹਰ ਗਿਆ ਵਾ। ਹੋਰ ਬੜੇ ਕੰਮ ਹੈਗੇ, ਕੁੱਤਾ ਚੁੱਕਣ ਆਈਏ ਅਸੀਂ ਮਰਿਆ ਕੁੱਤਾ। ਕੁੱਤਾ ਮਾਰ ਕੇ ਤੁਸੀਂ ਕੁੱਤੇ ਦੀ ਯਾਰ ਬੇਇੱਜ਼ਤੀ ਕਰੀ ਜਾ ਰਹੇ ਹੋ, ਕੋਈ ਲਾਸ਼ ਪਈ ਵਿਚਾਰੇ ਦੀ, ਮੁਹੱਲੇ ਦਾ ਕੁੱਤਾ, ਤੁਹਾਨੂੰ ਇੰਨੀ ਸ਼ਰਮ ਨਹੀਂ ਆ ਰਹੀ
ਉਹ ਬੇਇੱਜ਼ਤੀ, ਮੇਰਾ ਫੁੱਫੜ ਮਰਿਆ ਵਾ, ਕੁੱਤਾ ਮਰਿਆ ਯਾਰ, ਮੇਰਾ ਫੁੱਫੜ ਮਰਿਆ ਉਹ।
ਯਾਰ? ਮੁਹੱਲੇ ਦਾ ਕੁੱਤਾ ਕੰਮ ਬਦਤਮੀਜ਼ੀਆਂ ਵਾਲੀਆਂ ਗੱਲਾਂ ਤੁਸੀਂ ਕਰਦੇ ਵੇ, ਤੁਹਾਡੇ 'ਚ ਇਨਸਾਨੀਅਤ ਹੈ ਨਹੀਂ ਯਾਰ।
ਯਾਰ ਕੈਸੀਆਂ ਬਦਤਮੀਜ਼ੀ ਵਾਲੀ ਗੱਲਾਂ ਕਰਦਾ, ਮੈਂ ਉਹਦੀ ਇੱਜ਼ਤ ਕਰਾਂ?
ਗਲੀ ਦਾ ਕੁੱਤਾ ਵਾ, ਤੁਹਾਡੀ ਗਲੀ ਦੀ ਰਾਖੀ ਕਰਦਾ ਉਹ, ਅੱਜ ਉਹ ਮਰ ਗਿਆ ਤੇ ਤੁਸੀਂ ਉਹਨੂੰ।
ਉਹ ਇਨਸਾਨੀਅਤ ਕਰਕੇ ਮੈਂ ਤੈਨੂੰ ਫੋਨ ਕੀਤਾ, ਤੂੰ ਅੱਗੇ ਹੋਰ ਥੋੜਾ ਹੋਈ ਜਾਂਦੀ, ਉਹਦੀ ਸੇਵਾ ਕਰੋ, ਉਹਦੀਆਂ ਲੱਤਾਂ ਘੁੱਟੋ, ਉਹਦੀ ਬਰਫ ਲਾ ਦੋ, ਕਿਹੋ ਜਿਹੀਆਂ ਗੱਲਾਂ ਕਰਨ ਡਿਆ ਯਾਰ ਤੂੰ।
ਮੇਰੀ ਗੱਲ ਸੁਣੋ, ਤੁਹਾਡੇ ਘਰ ਇੱਕ ਮਿੰਟ ਐਕਸਟਰਾ ਚਾਦਰ ਹੈਗੀ ਤੁਹਾਡੇ ਘਰ ਕੋਈ?
ਆਹੋ।
ਬੋਰੀ ਹੈਗੀ ਇੱਕ?
ਹਾਂ।
ਭਾਈ ਇੱਦਾਂ ਕਰੋ, ਉਹ ਚਾਦਰ 'ਚ ਲਪੇਟ ਕੇ ਨਾ ਕੁੱਤਾ ਬੋਰੀ 'ਚ ਪਾ ਕੇ ਤੇ ਬਾਹਰ ਸੁੱਟ ਆਓ ਕਿਤੇ ਰੂੜੀਆਂ ਤੇ, ਜਿਹੜੀਆਂ ਬਾਹਰ ਪੈਂਦੀਆਂ ਚਾਦਰ।
ਤੂੰ ਆ ਸਾਡੇ ਮਹੱਲੇ ਆ ਤੇ ਤੇਰੇ ਕੰਬਲ ਨਾ ਪਾਇਆ ਤਾਂ ਕਰੀ।
ਯਾਰ ਬੜੇ ਬਦਤਮੀਜ਼ ਹੋ ਤੁਸੀਂ।
ਨਾ ਦੱਸ ਤੂੰ ਆਪਣਾ ਕਿਹੜਾ ਬੰਦਾ ਤੂੰ ਯਾਰ, ਮੈਂ ਕੰਪਲੇਂਟ ਕਰਦਾ ਤੇਰੀ।
ਨਹੀਂ, ਨਾਮ ਦਾ ਕੀ ਮਤਲਬ? ਕੰਪਲੇਂਟ ਕਾਹਦੀ ਕੰਪਲੇਂਟ? ਮੈਂ ਤੁਹਾਨੂੰ ਤਰੀਕਾ ਦੱਸਣ ਡਿਆ, ਹੱਦ ਕਰਦੇ ਤੁਸੀਂ। ਤੁਹਾਨੂੰ ਮਤਲਬ ਜ਼ਰਾ ਵੀ ਤੁਹਾਡੇ 'ਚ ਉਹ ਨਹੀਂ ਹੈਗੀ ਕਿਸੇ ਜੀਵ ਜੰਤੂ ਵਾਸਤੇ।
ਉਹ ਮਰ ਚੁੱਕਾ, ਉਹਦੀ ਜਾਨ ਨਿਕਲ ਚੁੱਕੀ, ਉਹਨੂੰ ਚੱਕੋ ਆ ਕੇ।
ਉਹ ਯਾਰ ਮੈਂ ਕਿਹੜਾ ਕਹਿ ਰਿਹਾ ਮਰ ਚੁੱਕਾ ਤੇ ਕੁੱਤੇ ਨੇ ਲਿਆ ਕੇ ਤੇ ਟੇਬਲ ਤੇ ਪਾ, ਮੈਂ ਕਹਿ ਰਿਹਾ ਚਾਦਰ 'ਚ ਪਾ ਕੇ ਸੁੱਟ ਆਓ।
ਉਹ ਚ ਕੀੜੇ ਪਏ ਨੇ, ਹੋਰ ਕੱਲ ਨੂੰ ਉਹਦੇ ਚ ਕੀੜੇ ਪਏ ਨੇ, ਸਾਰਾ ਮਹੱਲਾ ਫੋਨ ਕਰੂ ਤੁਹਾਨੂੰ।
ਉਹ ਛੋਟੂ ਚਾਹ ਯਾਰ ਦੇ ਕੇ ਇੱਧਰ ਇੱਕ ਕੱਪ ਚਾਹ ਦੇ ਕੇ ਜਾ, ਕੀ ਕਰਦਾ ਮੈਂ ਛੋਟੂ? ਇੱਧਰ ਦੇ ਕੇ ਜਾ ਚਾਹ। ਦੋ ਕੱਪ ਉਹਨਾਂ ਨੂੰ ਦੇ ਆ, ਆਹੋ ਉਹ ਸਾਹਮਣੇ ਬੈਠੇ ਨੇ ਜਿਹੜੇ, ਉਹਨਾਂ ਨੂੰ ਦੇ ਆ। ਹਾਂਜੀ ਭਾਜੀ, ਹਾਂਜੀ।
ਓਏ ਆ ਛੋਟੇ ਆ ਦੋ ਜਿਹੜੇ ਉਹਨਾਂ ਨੂੰ ਭੇਜੇ ਨਾ, ਉਹਨਾਂ ਨੂੰ ਭੇਜ। ਤੂੰ ਕਹਿੰਦਾ ਬਾਹਰ ਗਿਆ, ਦੋ ਕੱਪ ਜਿਹੜੀ ਚਾਹ ਪਿਲਾਉਂਦੇ ਉਹਨਾਂ ਨੂੰ ਭੇਜ।
ਉਹ ਭਾਜੀ ਸਟਾਫ ਦਾ ਹੋਇਆ ਲੰਚ ਟਾਈਮ, ਮੇਰੀ ਗੱਲ ਸਮਝੋ, ਇੱਦਾਂ ਨਹੀਂ ਭੇਜ ਸਕਦੇ ਅਸੀਂ। ਤੁਸੀਂ ਥੋੜ੍ਹਾ ਵੇਟ ਕਰੋ, ਆਪਾਂ ਦੇਖਦੇ ਹਾਂ, ਠੀਕ ਆ। ਬਾਕੀ ਉਹ ਆਲੇ ਦੁਆਲੇ ਦੇਖੋ ਦੂਜੇ ਕੁੱਤੇ,
ਉਹ ਤੂੰ ਕੀ ਦੇਖਣਾ ਯਾਰ, ਅਸੀਂ ਦੇਖਣ ਦੇ ਮਾਰ ਬਾਹਰ ਕੁੱਤਾ ਮਰਿਆ ਪਿਆ ਯਾਰ, ਉਹਨੂੰ ਚੱਕੋ ਆ ਕੇ ਭਾਜੀ।
ਤੁਸੀਂ ਐਕਟੀਵਿਟੀ ਨੋਟ ਕਰੋ ਆਲੇ ਦੁਆਲੇ ਕਿਹੜੇ ਕੁੱਤੇ ਆ ਰਹੇ ਆ, ਕੀ ਕਰ ਰਹੇ ਆ, ਥੋੜ੍ਹਾ ਜਿਹਾ ਨਾ ਆਪਾਂ ਨਾ ਥੋੜ੍ਹਾ ਜਿਹਾ ਆਪਾਂ ਦੇਖਦੇ ਹਾਂ ਫਿਰ ਹਿਸਾਬ ਕਿਤਾਬ, ਠੀਕ ਆ। ਚਲੋ ਠੀਕ ਆ ਫਿਰ।
ਉਹ ਮੈਂ ਰਿਸਰਚ ਪੇਪਰ ਲਿਖਣਾ ਮੈਂ। ਹੈਲੋ, ਉਹ ਨਹੀਂ, ਉਹ ਹੈਲੋ।
ਹਾਂਜੀ ਹਾਂ, ਚਲੋ ਕੋਈ ਨਹੀਂ, ਬਾਅਦ 'ਚ ਕਰਿਓ। ਚਲੋ ਠੀਕ ਆ ਜੀ, ਓਕੇ, ਚੰਗਾ ਭਾਜੀ, ਓਕੇ।